gay ਸ਼ਬਦ ਅਸੀਂ ਕਹਿ ਦਿੰਦੇ ਹਾਂ, ਪਰ ਇਹਨਾਂ ਦੀ ਗਿਣਤੀ ਕਿਉਂ ਵੱਧਦੀ ਜਾ ਰਹੀ ਹੈ? ਕਿਉਂਕਿ ਜੇਕਰ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਤਾਂ ਬਹੁਤ ਸਾਰੇ ਇਸ ਕਮਿਊਨਿਟੀ ਨਾਲ ਜੁੜੇ ਹੋਏ ਲੋਕ ਬਹੁਤ ਸਾਰੇ ਪਾਪੂਲਰ ਵੀ ਆ। ਸੋਸ਼ਲ ਮੀਡੀਆ ਤੇ ਆਏ ਦਿਨ ਉਹਨਾਂ ਦੀਆਂ ਰੀਲਾਂ ਜਿਹੜੀਆਂ ਅਸੀਂ ਦੇਖਦੇ ਹਾਂ, ਲੋਕ ਉਹਨਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ, ਗੱਲਾਂ ਵੀ ਕਰਦੇ ਨੇ।
ਜਿਵੇਂ ਦਾ ਸਾਡਾ ਰਹਿਣ ਸਹਿਣ ਆ, ਜਿਵੇਂ ਦਾ ਸਾਡਾ ਮਾਹੌਲ ਹੈ, ਜਿਵੇਂ ਦਾ ਸਾਡਾ ਖਾਣ ਪਾਣ ਆ, ਉਵੇਂ ਦੇ ਅਸੀਂ ਬਣਦੇ ਜਾ ਰਹੇ ਹਾਂ।
ਜੀ।
ਮਰਦ ਪੂਰਾ ਮਰਦ ਨਹੀਂ ਹੁੰਦਾ, ਉਹ ਸੱਤਰ ਪਰਸੈਂਟ ਮਰਦ ਹੁੰਦਾ ਤੇ ਤੀਹ ਪਰਸੈਂਟ ਉਹਦੇ ਅੰਦਰ ਔਰਤਪਣ ਹੁੰਦਾ। ਅਸੀਂ ਦੇਖਦੇ ਸੀ ਕਿ ਦੇਸੀ ਘਿਓ ਦੇ ਨਾਲ, ਮੱਖਣ ਦੇ ਨਾਲ ਰੋਟੀ ਖਾਂਦੇ ਸੀ ਲੋਕ, ਤੇ ਜਿਹੜੀ ਉਹ ਸ਼ੱਕਰ ਹੁੰਦੀ ਨਾ ਜਾਂ ਬੂਰਾ ਹੁੰਦਾ ਸੀ, ਖੰਡ ਜਿਹੜੀ ਬੂਰਾ, ਉਹਦੇ ਵਿੱਚ ਘਿਓ ਪਾ ਕੇ ਆਏ ਗਏ ਨੂੰ ਉਹ ਦਿੰਦੇ ਸੀ। ਹੁਣ ਚਾਹ ਜਿਹੜੀ ਆ ਸਾਰਾ ਸਾਰਾ ਦਿਨ ਚੱਲਦੀ ਆ। ਮਰਦ ਜਿਹੜੇ ਨੇ ਉਹ ਉਹਨਾਂ 'ਚ ਮਰਦਾਨਗੀ ਜਾ ਰਹੀ ਆ ਤੇ ਔਰਤ ਦਾ ਔਰਤਪਣ ਖਤਮ ਹੋ ਰਿਹਾ। ਪਹਿਲਾਂ ਤਿੰਨ ਜੈਂਡਰ ਮੰਨੇ ਜਾਂਦੇ ਸੀ, ਔਰਤ, ਮਰਦ ਤੇ ਹੀਜੜਿਆਂ ਦਾ।
ਜੀ,
ਹੁਣ ਪੰਜ ਜੈਂਡਰ ਬਣ ਗਏ ਪੰਜ ਕਿਵੇਂ?
ਜੀ।
ਇੱਕ ਤਾਂ gay ਬਣ ਗਏ, ਇੱਕ ਔਰਤਾਂ ਲੈਸਬੀਅਨਸ ਆ ਗਈਆਂ ਨੇ। ਔਰਤ ਮਰਦਾਂ ਵਾਂਗ ਬਣਨਾ ਚਾਹੁੰਦੀ ਆ, ਮਰਦਾਂ ਵਰਗੇ ਕੱਪੜੇ ਪਾ ਕੇ, ਮਰਦਾਂ ਵਰਗੇ ਵਾਲ ਕਟਾ ਕੇ ਉਵੇਂ ਦੀ ਬਣਨ ਦੀ ਕੋਸ਼ਿਸ਼ ਕਰਦੀ ਹੈ। ਇੱਥੋਂ ਤੱਕ ਕਿ ਮਰਦਾਂ ਵਾਂਗ ਹੀ ਗਾਲਾਂ ਕੱਢਣੀਆਂ ਸਿੱਖ ਲਈਆਂ।
ਇੱਕ ਫੈਸ਼ਨ ਦੀ ਸੈਂਸ ਹੈ, ਉਹ ਵੀ ਬਦਲਦੀ ਜਾ ਰਹੀ ਹੈ। ਜਿਵੇਂ ਤੁਸੀਂ ਮੁੰਡਿਆਂ ਦੀ ਕੀਤੀ ਕਿ ਉਹ ਵੱਡੇ ਵਾਲ ਰੱਖ ਰਹੇ ਆ, ਮੈਂ ਦੇਖਿਆ ਕਿ ਨਹੁੰ ਵਧਾਏ ਹੁੰਦੇ ਆ, ਨੇਲ ਪਾਲਿਸ਼ ਲਾਈ ਹੁੰਦੀ ਹੈ।
ਅੱਜ ਡਾਕਟਰ ਕੀ ਕਹਿੰਦੇ ਆ, ਜਿਹੜਾ ਕੋਈ ਜ਼ਿਆਦਾ ਜਿਹਦਾ ਬਿਮਾਰ ਹੋ ਰਿਹਾ ਉਹਨੂੰ ਕਹਿੰਦੇ ਮਲਟੀਗ੍ਰੇਨ ਤੁਸੀਂ ਉਹ ਖਾਓ। ਜਿਹੜੇ ਜਿੰਮ ਤੇ ਜਾਂਦੇ ਆ ਲੜਕੇ, ਉਹਨਾਂ ਨੂੰ ਡਾਈਟ ਦੱਸੀ ਜਾਂਦੀ ਕਿ ਮਲਟੀਗ੍ਰੇਨ ਆਟਾ ਖਾਓ, ਦੂਜਾ ਆਟਾ ਬੰਦ ਕਰ ਦਿਓ।
ਜੀ।
ਦੂਜੇ ਆਟੇ ਦੇ ਵਿੱਚ ਕੋਈ ਜਾਨ ਰਹੀ ਨਹੀਂ, ਉਲਟਾ ਉਹਦੇ ਵਿੱਚ ਜਿਹੜੀਆਂ ਖਾਦਾਂ ਪਾ ਪਾ ਕੇ ਅਸੀਂ ਪੈਦਾ ਕੀਤੇ ਆ ਚੌਲ ਜਾਂ ਕਣਕ, ਉਹਦੇ ਵਿੱਚ ਸਾਨੂੰ ਉਹ ਸਰੀਰ ਨੂੰ ਨੁਕਸਾਨ ਕਰ ਰਿਹਾ। ਇੰਟਰਨੈਟ ਦੇ ਉੱਤੇ ਜਿਹੜੀਆਂ ਜ਼ਿਆਦਾਤਰ ਲੋਕ ਪੋਰਨ ਸਾਈਟ ਤੇ ਜਾ ਰਹੇ ਨੇ, ਪੋਰਨ ਸਾਈਟ ਤੇ ਜਾ ਕੇ ਕੀ ਕੁਝ ਵੇਖ ਰਹੇ ਨੇ, ਹਰ ਟਾਈਮ ਉਹਨਾਂ ਦਾ ਜਦੋਂ ਉੱਥੇ ਵੇਖਣਾ ਤਾਂ ਉਹਨਾਂ ਦਾ ਜਿਹੜਾ ਕਾਮ ਵਾਸ਼ਨਾ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਫਿਰ ਹਰ ਇਨਸਾਨ ਦੇ ਦੋ ਸੈਕਸ ਆਰਗਨਸ ਹੁੰਦੇ ਨੇ, ਉਹ ਕਿਹੜੇ ਪਾਸੇ ਨੂੰ ਲੀਕ ਕਰਨੀ ਸ਼ੁਰੂ ਹੋ ਜਾਂਦੀ ਪਤਾ ਨਹੀਂ ਲੱਗਦਾ।
ਕੀ ਰੀਜ਼ਨ ਹੋ ਸਕਦੇ ਆ ਕਿ ਸਾਡਾ ਖਾਣ ਪਾਣ ਹੋ ਸਕਦਾ ਹੈ ਜਾਂ ਮੈਡੀਕਲ ਤੌਰ ਤੇ ਕੋਈ ਪ੍ਰੋਬਲਮ ਹੋ ਸਕਦੀ ਹੈ। ਸਮਾਜ ਦੇ ਵਿੱਚ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਇਹਨਾਂ ਨੂੰ ਕਿਸ ਨਜ਼ਰ ਦੇ ਨਾਲ ਦੇਖਿਆ ਜਾਂਦਾ, ਲੋਕ ਚੰਗਾ ਭਲਾ ਵੀ ਕਹਿੰਦੇ ਨੇ।
ਕਾਉਂਸਲਿੰਗ ਦੇ ਨਾਲ ਨਾਲ ਡਾਈਟ ਚੇਂਜ ਕਰਨ ਦੀ ਲੋੜ ਆ, ਡਾਈਟ ਦੇ ਨਾਲ ਨਾਲ ਚੰਗੇ ਡਾਕਟਰ ਨੂੰ ਦਿਖਾ ਕੇ ਜਿਹੜੇ ਹਾਰਮੋਨ ਇੰਬੈਲੈਂਸ ਹੋਏ ਨੇ ਉਹਨਾਂ ਨੂੰ ਬੈਲੈਂਸ ਕਰਨ ਦੀ ਲੋੜ ਆ। ਮਾਂ ਪਿਓ ਨੂੰ ਵੀ ਜੇਕਰ ਪਤਾ ਲੱਗਦਾ ਕਿ ਉਹਨਾਂ ਦਾ ਬੱਚਾ gay ਜਾਂ Lasbian ਹੈ ਤਾਂ ਉਹਦੇ ਨਾਲ ਕਾਉਂਸਲ ਕਰਕੇ ਉਹਨੂੰ ਸਹੀ ਲਾਈਨ ਤੇ ਲਿਆਉਣ ਦੀ ਲੋੜ ਹੈ।
ਕਿਉਂਕਿ ਉਹਦੇ ਜਿਹੜੇ ਹਾਰਮੋਨ ਬੈਲੈਂਸ ਜ਼ਿਆਦਾ ਵਿਗੜ ਕੇ ਹਵਸ਼ ਜਿਹੜੀ ਉਹਦੀ ਵੱਧ ਗਈ। ਤਾਂ ਇਸੇ ਤਰ੍ਹਾਂ ਅੱਜ ਸਾਡੇ ਦੇਸ਼ ਦੇਸ਼ ਦੇ ਵਿੱਚ ਹਰ ਤੀਜਾ ਚੌਥਾ ਬੰਦਾ ਜਿਹੜਾ ਉਹਦੇ ਹਾਰਮੋਨ ਬੈਲੈਂਸ ਵਿਗੜਿਆ ਹੋਇਆ। ਸਾਇੰਸ ਦਾ ਯੁੱਗ ਆ, ਤੁਸੀਂ ਹਿਜੜਿਆਂ ਨੂੰ ਵੀ ਮਰਦ ਜਾਂ ਔਰਤ ਬਣਾ ਸਕਦੇ ਹੋ ਸਾਇੰਸ ਦੇ ਯੁੱਗ ਦੇ ਵਿੱਚ, ਮੈਡੀਕਲੀ ਉਹਨਾਂ ਨੂੰ ਵੀ ਠੀਕ ਕਰ ਸਕਦੇ ਹੋ, ਤੇ ਫਿਰ ਗੇਜ਼ ਨੂੰ ਕਿਉਂ ਨਹੀਂ ਕੀਤਾ ਸਕਦਾ? ਜਿਹੜੇ gay ਨੇ ਉਹ ਵੀ ਤਾਂ ਠੀਕ ਹੋ ਸਕਦੇ ਨੇ।
ਅੰਮ੍ਰਿਤਸਰ ਦੇ ਵਿੱਚ ਉਹ gay ਪਰੇਡ ਹੋਣ ਜਾ ਰਹੀ ਸੀ, ਜਿਹੜੀ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਦਖਲ ਤੋਂ ਬਾਅਦ ਉਹ ਜਿਹੜੀ ਰੱਦ ਕਰ ਦਿੱਤੀ ਗਈ ਆ। ਪਰ ਮੇਰੇ ਮਨ ਦੇ ਵਿੱਚ ਉਹ ਇਹ ਸਵਾਲ ਸੀ ਕਿ ਆਖਿਰ ਸਾਡਾ ਸਮਾਜ ਆ ਜਿਹੜਾ ਕਿਹੜੇ ਪਾਸੇ ਵੱਲ ਜਾ ਰਿਹਾ। gay ਸ਼ਬਦ ਅਸੀਂ ਕਹਿ ਦਿੰਦੇ ਹਾਂ, ਪਰ ਇਹਨਾਂ ਦੀ ਗਿਣਤੀ ਕਿਉਂ ਵੱਧਦੀ ਜਾ ਰਹੀ ਹੈ? ਕਿਉਂਕਿ ਜੇਕਰ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਤਾਂ ਬਹੁਤ ਸਾਰੇ ਇਸ ਕਮਿਊਨਿਟੀ ਨਾਲ ਜੁੜੇ ਹੋਏ ਲੋਕ ਬਹੁਤ ਸਾਰੇ ਪਾਪੂਲਰ ਵੀ ਆ ਸੋਸ਼ਲ ਮੀਡੀਆ ਤੇ, ਆਏ ਦਿਨ ਉਹਨਾਂ ਦੀਆਂ ਰੀਲਾਂ ਜਿਹੜੀਆਂ ਅਸੀਂ ਦੇਖਦੇ ਹਾਂ, ਲੋਕ ਉਹਨਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ, ਗੱਲਾਂ ਵੀ ਕਰਦੇ ਨੇ। ਪਰ ਅਸਲ ਦੇ ਵਿੱਚ ਰੀਜ਼ਨ ਕੀ ਹੈ, ਕਿਉਂ ਉਹ ਇਸ ਲਾਈਨ ਦੇ ਵੱਲ ਤੁਰ ਪਏ ਆ? ਕੀ ਉਹਨਾਂ ਦੀ ਕੋਈ ਮਜਬੂਰੀ ਹੈ, ਕੋਈ ਮੈਡੀਕਲ ਤੌਰ ਤੇ ਕੋਈ ਇਸ਼ੂ ਆ? ਤਾਂ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਡਿਸਕਸ ਕਰਾਂਗੇ। ਸਾਡੇ ਨਾਲ ਜੁੜੇ ਨੇ ਸੀਨੀਅਰ ਜਰਨਲਿਸਟ ਕੁਲਵੰਤ ਸਿੰਘ ਗੱਗੜਪੁਰੀ। ਸਰ, ਕੀ ਕਹਿਣਾ ਤੁਹਾਡਾ ਇਸ ਬਾਰੇ?
ਜਿਵੇਂ ਤੁਸੀਂ ਕਿਹਾ ਕਿ ਮੈਡੀਕਲ ਇਸ਼ੂ, ਮੈਡੀਕਲ ਇਸ਼ੂ ਦੇ ਨਾਲ ਤਾਂ ਸਾਨੂੰ ਕਿਸੇ ਡਾਕਟਰ ਨਾਲ ਗੱਲਬਾਤ ਕਰਨੀ ਚਾਹੀਦੀ ਸੀ। ਮੈਂ ਜਦੋਂ ਤੁਸੀਂ ਦੱਸਿਆ ਵੀ ਸ਼ੋਅ ਕਰਨਾ, ਤਾਂ ਮੈਂ ਮੇਰੇ ਇੱਕ ਮਿੱਤਰ ਨੇ ਡਾਕਟਰ, ਉਹਨਾਂ ਨਾਲ ਗੱਲਬਾਤ ਕੀਤੀ ਆ, ਤੇ ਉਹ ਕੈਮਰੇ ਸਾਹਮਣੇ ਤਾਂ ਨਹੀਂ ਸੀ ਆਉਣਾ ਚਾਹੁੰਦੇ, ਪਰ ਉਹਨਾਂ ਨੇ ਮੈਨੂੰ ਕਾਫੀ ਕੁਝ ਦੱਸਿਆ ਆ।
ਜੀ ਜੀ ਜੀ
ਜਿਹੜੀ ਤੁਸੀਂ ਕਹਿੰਦੇ ਹੋ ਵੀ ਸ਼ੌਂਕ ਜਾਂ ਮਜਬੂਰੀ, ਇਹ ਮਜਬੂਰੀ ਹੀ ਹੈ।
ਜੀ, ਹੂੰ
ਇਹ ਕਿਉਂ ਬਣ ਰਹੇ ਨੇ? ਜਿਵੇਂ ਦਾ ਸਾਡਾ ਰਹਿਣ ਸਹਿਣ ਆ, ਜਿਵੇਂ ਦਾ ਸਾਡਾ ਮਾਹੌਲ ਹੈ, ਜਿਵੇਂ ਦਾ ਸਾਡਾ ਖਾਣ ਪਾਣ ਆ, ਉਵੇਂ ਦੇ ਅਸੀਂ ਬਣਦੇ ਜਾ ਰਹੇ ਹਾਂ।
ਜੀ ਹੂੰ
ਸਾਡਾ ਜਿਹੜਾ ਸਮਾਜ ਹੈ ਅੱਜ, ਇਹ ਨਸ਼ੇ ਦੇ ਵਿੱਚ ਗਲਤਾਨ ਹੈ।
ਜੀ
ਇਹ ਹੁੰਦਾ ਕੀ ਹੈ ਕਿ ਜਿਹੜੇ ਹਾਰਮੋਨ ਜਿਹੜਾ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ, ਇੰਬੈਲੈਂਸ ਹੋ ਜਾਂਦੇ ਆ।
ਹੂੰ
ਔਰ ਇੱਕ ਵਾਤਸਨ ਹੋਇਆ ਜਿਹਨੇ ਕਾਮਸੂਤਰ ਗ੍ਰੰਥ ਲਿਖਿਆ, ਉਹਨੇ ਕਿਹਾ ਵੀ ਜਿਹੜਾ ਔਰਤ ਹੈ, ਔਰਤ ਪੂਰੀ ਔਰਤ ਨਹੀਂ ਹੁੰਦੀ, ਸੱਤਰ ਪਰਸੈਂਟ ਔਰਤ ਹੁੰਦੀ, ਤੀਹ ਪਰਸੈਂਟ ਉਹਦੇ 'ਚ ਮਰਦਾਨਗੀ ਹੁੰਦੀ ਹੈ।
ਜੀ ਹੂੰ
ਮਰਦ ਪੂਰਾ ਮਰਦ ਨਹੀਂ ਹੁੰਦਾ, ਉਹ ਸੱਤਰ ਪਰਸੈਂਟ ਮਰਦ ਹੁੰਦਾ ਤੇ ਤੀਹ ਪਰਸੈਂਟ ਉਹਦੇ ਅੰਦਰ ਔਰਤਪਣ ਹੁੰਦਾ।
ਜੀ
ਜਦੋਂ ਇਹ ਸੱਤਰ ਤੋਂ ਪਰਸੈਂਟੇਜ ਥੱਲੇ ਜਾਣੀ ਸ਼ੁਰੂ ਹੋ ਜਾਂਦੀ ਆ, ਪੰਜਾਹ ਜਾਂ ਪੰਜਾਹ ਤੋਂ ਉਸ ਤੋਂ ਵੀ ਥੱਲੇ, ਤਾਂ ਉਸ ਮਰਦ ਦੇ ਅੰਦਰ ਜਿਹੜੀ ਔਰਤਪਣ ਦਾ ਹਾਰਮੋਨਸ ਪੈਦਾ ਹੋ ਜਾਂਦੇ ਨੇ, ਤਾਂ ਉਹਨੂੰ ਉਹ ਹੀ ਚੀਜ਼ ਦੀ ਡਿਮਾਂਡ ਹੋ ਜਾਂਦੀ ਜਿਵੇਂ ਔਰਤ ਦੀ ਡਿਮਾਂਡ ਹੈ, ਔਰਤ ਦੀ ਰਿਕੁਆਇਰਮੈਂਟ ਹੈ ਸੈਕਸ ਦੀ, ਉਵੇਂ ਹੀ ਉਹਦੀ ਵੀ ਜਿਹੜੀ ਰਿਕੁਆਇਰਮੈਂਟ ਬਣ ਜਾਂਦੀ ਆ।
ਹੂੰ ਜੀ ਹੂੰ ਹੂੰ
ਤਾਂ ਇਹ ਬੈਲੈਂਸ ਜਿਹੜਾ ਵਿਗੜਿਆ ਕਿਉਂ?
ਜੀ।
ਤੁਸੀਂ ਅੱਜ ਦੇਖੋ, ਜਿਹੜਾ ਸਾਡਾ ਖਾਣ ਪਾਣ ਹੈ ਬਿਲਕੁਲ ਗਲਤ ਹੋ ਗਿਆ, ਚਾਈਨੀਜ਼ ਫੂਡ ਆ ਗਿਆ।
ਹੂੰ।
ਅਸੀਂ ਕਿੰਨਾ ਕੁਛ ਜਿਹੜਾ ਆ ਸਪਾਈਸੀ ਖਾ ਰਹੇ ਹਾਂ, ਸਾਡੇ ਸਰੀਰ ਦੇ ਵਿੱਚ ਜਾ ਕੇ ਉਹ ਕਰ ਕੀ ਰਿਹਾ?
ਹੂੰ। ਜੀ।
ਪਹਿਲਾਂ ਕੀ ਸੀ, ਸਾਡਾ ਖਾਣ ਪਾਣ ਬਹੁਤ ਵਧੀਆ ਸੀ।
ਹੂੰ।
ਅਸੀਂ ਦੇਖਦੇ ਸੀ ਕਿ ਦੇਸੀ ਘਿਓ ਦੇ ਨਾਲ, ਮੱਖਣ ਦੇ ਨਾਲ ਰੋਟੀ ਖਾਂਦੇ ਸੀ ਲੋਕ, ਤੇ ਜਿਹੜੀ ਉਹ ਸ਼ੱਕਰ ਹੁੰਦੀ ਨਾ ਜਾਂ ਬੂਰਾ ਹੁੰਦਾ ਸੀ, ਖੰਡ ਜਿਹੜੀ ਬੂਰਾ, ਉਹਦੇ ਵਿੱਚ ਘਿਓ ਪਾ ਕੇ ਆਏ ਗਏ ਨੂੰ ਉਹ ਦਿੰਦੇ ਸੀ।
ਹੂੰ।
ਹੁਣ ਚਾਹ ਜਿਹੜੀ ਆ ਸਾਰਾ ਸਾਰਾ ਦਿਨ ਚੱਲਦੀ ਆ।
ਜੀ।
ਫਿਰ ਜਿਹੜਾ ਅੱਜ ਦੁੱਧ ਆ ਰਿਹਾ, ਤੁਸੀਂ ਇਹ ਚੀਜ਼ ਵੇਖੋ, ਪੰਜਾਬ ਦੇ ਵਿੱਚ ਪਚਾਸੀ ਪਰਸੈਂਟ ਨਕਲੀ ਦੁੱਧ ਆ ਰਿਹਾ।
ਹੂੰ। ਜੀ।
ਸਰਕਾਰ ਨੇ ਪੂਰਾ ਜ਼ੋਰ ਲਾ ਲਿਆ ਪਰ ਨਕਲੀ ਦੁੱਧ ਬੰਦ ਨਹੀਂ ਕਰ ਸਕੇ।
ਹੂੰ।
ਉਹਦੇ ਵਿੱਚ ਕੀ ਕੁਝ ਪਾ ਰਹੇ ਨੇ, ਯੂਰੀਆ ਪਾ ਰਹੇ ਆ, ਹੋਰ ਪਤਾ ਨਹੀਂ ਕੀ ਕੁਝ ਪਾ ਰਹੇ ਆ। ਉਹ ਜਦੋਂ ਸਾਡੇ ਸਰੀਰ 'ਚ ਜਾ ਰਿਹਾ, ਔਰ ਕੁਝ ਲੋਕ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਉੱਤੇ ਉਹ ਜ਼ਿਆਦਾ ਅਸਰ ਕਰ ਜਾਂਦਾ, ਜਿਹੜੇ ਉਹ ਪੇਰੈਂਟਸ ਖਾ ਰਹੇ, ਖਾ ਕੇ ਉਹ ਜਿਹੜਾ ਬੱਚਾ ਜੰਮ ਰਿਹਾ, ਉਹ ਉਹਦੇ ਜਿਹੜੇ ਹਾਰਮੋਨਸ ਨੇ ਉਹਨਾਂ ਦਾ ਬੈਲੈਂਸ ਜਿਹੜਾ ਵਿਗੜ ਜਾਂਦਾ ਤੇ ਦੁੱਧ ਤਾਂ ਕਈ ਲੋਕ ਕਹਿਣ ਲੱਗੇ ਕਿ ਦੁੱਧ ਪੀਓ ਹੀ ਨਾ, ਜ਼ਹਿਰ ਆ।
ਹੂੰ। ਹੂੰ। ਜੀ। ਹੂੰ।
ਜਿਹੜਾ ਪੰਜਾਬ 'ਚ ਦੁੱਧ ਆ ਰਿਹਾ ਉਹ ਨਿਰਾ ਜ਼ਹਿਰ ਆ, ਕਿਉਂਕਿ ਉਹ ਦੁੱਧ ਬਣਾਇਆ ਜਾ ਰਿਹਾ।
ਜੀ।
ਤੇ ਜਿਹੜਾ ਪਨੀਰ ਆ ਰਿਹਾ ਸਿੰਥੈਟਿਕ ਪਨੀਰ, ਅਸਲੀ ਪਨੀਰ ਨਹੀਂ ਤੁਹਾਨੂੰ ਮਿਲ ਰਿਹਾ, ਉਹ ਪਨੀਰ ਵੀ ਜਿਹੜਾ ਆ ਨਕਲੀ ਆ ਰਿਹਾ।
ਹੂੰ। ਹੂੰ। ਜੀ।
ਔਰ ਇਹ ਜਿਹੜੇ ਜੋੜੇ ਖਾ ਕੇ ਬੱਚਾ ਪੈਦਾ ਕਰ ਰਹੇ ਨੇ, ਉਹ ਬੱਚੇ ਦਾ ਅੱਗੇ ਹਾਲ ਕੀ ਹੋਊਗਾ?
ਹੂੰ।
ਫਿਰ ਇੱਕ ਵੱਡੀ ਗੱਲ ਹੋਰ ਹੈ, ਮਰਦ ਜਿਹੜੇ ਨੇ ਉਹ ਉਹਨਾਂ 'ਚ ਮਰਦਾਨਗੀ ਜਾ ਰਹੀ ਆ ਤੇ ਔਰਤ ਦਾ ਔਰਤਪਨ ਖਤਮ ਹੋ ਰਿਹਾ। ਔਰਤ ਮਰਦਾਂ ਵਾਂਗ ਬਣਨਾ ਚਾਹੁੰਦੀ ਆ, ਮਰਦਾਂ ਵਰਗੇ ਕੱਪੜੇ ਪਾ ਕੇ, ਮਰਦਾਂ ਵਰਗੇ ਵਾਲ ਕਟਾ ਕੇ ਉਵੇਂ ਦੀ ਬਣਨ ਦੀ ਕੋਸ਼ਿਸ਼ ਕਰਦੀ ਹੈ। ਇੱਥੋਂ ਤੱਕ ਕਿ ਮਰਦਾਂ ਵਾਂਗ ਹੀ ਗਾਲਾਂ ਕੱਢਣੀਆਂ ਸਿੱਖ ਲਈਆਂ।
ਹੂੰ।
ਔਰਤ ਨੂੰ ਔਰਤ ਦੀ ਤਰ੍ਹਾਂ ਹੀ ਰਹਿਣਾ ਚਾਹੀਦਾ, ਆਪਣਾ ਔਰਤਪਨ ਕਾਇਮ ਰੱਖਣਾ ਚਾਹੀਦਾ। ਉਹਦੀ ਕੀਮਤ ਔਰਤਪਨ ਦੇ ਵਿੱਚ ਹੈ, ਉਹਦੀ ਮਰਦਾਨਗੀ 'ਚ ਕੀਮਤ ਨਹੀਂ ਹੈ।
ਹੂੰ।
ਅਗਰ ਉਹ ਮਰਦਾਂ ਵਰਗੀ ਬਣਨ ਦੀ ਕੋਸ਼ਿਸ਼ ਕਰੇਗੀ ਤੇ ਉਹਦੀ ਵੈਲਿਊ ਜਿਹੜੀ ਉਹ ਡਾਊਨ ਹੋ ਜਾਏਗੀ।
ਹੂੰ।
ਉਹ ਉਹਦੀ ਜਿਹੜੀ ਅਸਲੀ ਕੀਮਤ ਆ ਉਹ ਔਰਤਪਨ ਦੇ ਵਿੱਚ ਆ, ਤੇ ਮਰਦ ਨੂੰ ਮਰਦ ਦੀ ਤਰ੍ਹਾਂ ਬਣ ਕੇ ਰਹਿਣਾ ਚਾਹੀਦਾ। ਤੁਸੀਂ ਆਮ ਦੇਖਦੇ ਹੋ ਕਿ ਮੁੰਡਿਆਂ ਨੇ ਵਾਲ ਪਿੱਛੇ ਨੂੰ ਕੁੜੀਆਂ ਵਾਂਗ ਰੱਖੇ ਹੋਏ ਨੇ।
ਬਿਲਕੁਲ, ਮੈਂ ਇਸੇ ਸਵਾਲ ਤੇ ਹੀ ਆਉਣਾ ਚਾਹੁੰਦੀ ਸੀਗੀ ਕਿ ਜਿਹੜੀ ਇੱਕ ਫੈਸ਼ਨ ਦੀ ਸੈਂਸ ਹੈ ਉਹ ਵੀ ਬਦਲਦੀ ਜਾ ਰਹੀ ਹੈ। ਜਿਵੇਂ ਤੁਸੀਂ ਮੁੰਡਿਆਂ ਦੀ ਕੀਤੀ ਕਿ ਉਹ ਵੱਡੇ ਵਾਲ ਰੱਖ ਰਹੇ ਆ, ਮੈਂ ਦੇਖਿਆ ਕਿ ਨਹੁੰ ਵਧਾਏ ਹੁੰਦੇ ਆ, ਨੇਲ ਪਾਲਿਸ਼ ਲਾਈ ਹੁੰਦੀ ਹੈ, ਕੰਨਾਂ ਦੇ ਵਿੱਚ ਏਅਰਿੰਗਸ ਪਾਉਣ ਲੱਗ ਗਏ ਆ।
ਬਿਲਕੁਲ। ਹੂੰ ਹੂੰ ਹੂੰ
ਕਿਉਂ ਮਤਲਬ ਇਸ ਤਰ੍ਹਾਂ ਦੇ ਸ਼ੌਂਕ?
ਉਹ ਉਹੀ ਚੀਜ਼ ਆ ਜਿਹੜੇ ਅੰਦਰ ਸਾਡੇ ਔਰਤਪਨ ਜਾਗ ਰਿਹਾ, ਔਰਤਪਨ ਵੱਧ ਰਿਹਾ, ਜਿਹੜੇ ਉਹ ਪਰਸੈਂਟੇਜ ਨਾ ਸੱਤਰ ਤੀਹ ਦੀ, ਉਹ ਉਹਦਾ ਬੈਲੈਂਸ ਵਿਗੜ ਰਿਹਾ।
ਹੂੰ। ਜੀ। ਹੂੰ। ਹੂੰ।
ਉਹਦੇ ਵਿਗੜਨ ਕਰਕੇ ਦੂਜਾ ਵਿਗੜ ਕਿਉਂ ਰਿਹਾ?
ਹੂੰ।
ਇੱਕ ਤਾਂ ਇਹ ਖਾਣ ਪਾਣ ਹੋ ਗਿਆ, ਜਿਵੇਂ ਅੱਜ ਅਸੀਂ ਜਿਹੜਾ ਚੌਲ ਹੈ ਸਾਡਾ ਚੌਲ ਰਿਜੈਕਟ ਹੋ ਗਿਆ ਜਦੋਂ ਟੈਸਟ ਕੀਤਾ ਗਿਆ, ਸਾਡੀ ਕਣਕ ਰਿਜੈਕਟ ਹੋ ਰਹੀ ਆ।
ਜੀ। ਹੂੰ।
ਅੱਜ ਡਾਕਟਰ ਕੀ ਕਹਿੰਦੇ ਆ, ਜਿਹੜਾ ਕੋਈ ਜ਼ਿਆਦਾ ਜਿਹਦਾ ਬਿਮਾਰ ਹੋ ਰਿਹਾ ਉਹਨੂੰ ਕਹਿੰਦੇ ਮਲਟੀਗ੍ਰੇਨ ਤੁਸੀਂ ਉਹ ਖਾਓ।
ਹੂੰ।
ਜਿਹੜੇ ਜਿੰਮ ਤੇ ਜਾਂਦੇ ਆ ਲੜਕੇ, ਉਹਨਾਂ ਨੂੰ ਡਾਈਟ ਦੱਸੀ ਜਾਂਦੀ ਕਿ ਮਲਟੀਗ੍ਰੇਨ ਆਟਾ ਖਾਓ, ਦੂਜਾ ਆਟਾ ਬੰਦ ਕਰ ਦਿਓ।
ਜੀ।
ਦੂਜੇ ਆਟੇ ਦੇ ਵਿੱਚ।